ਗੁਰੂ ਪਿਆਰਿਓ, ਬੀਬੀਆਂ ਭਾਈਆਂ ਨੂੰ ਚੁਗਲੀ ਨਿੰਦਿਆ ਕਰਨ ਦੀ ਬਹੁਤ ਵੱਡੀ ਵਾਦੀ ਹੁੰਦੀ ਹੈ। ਜ਼ਿਆਦਾ ਕਰਕੇ ਇਹ ਆਦਤ ਜਿਹੜੀ ਆ ਬੀਬੀਆਂ ਵਿੱਚ ਪਾਈ ਜਾਂਦੀ ਹੈ, ਬੀਬੀਆਂ ਨੂੰ ਜ਼ਿਆਦਾ ਵਾਦੀ ਹੁੰਦੀ ਆ ਚੁਗਲੀ ਨਿੰਦਿਆ ਕਰਨ ਦੀ। ਸੋ ਗੁਰੂ ਪਿਆਰਿਓ, ਗੁਰੂ ਖਾਲਸਾ ਜੀਓ, ਗੁਰੂ ਸਾਹਿਬ ਜੀ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਹਨ, ਨਿੰਦਾ ਭਲੀ ਕਿਸੇ ਕੀ ਨਾਹੀ ਮਨਮੁਖ ਮੁਗਧ ਕਰੰਨਿ, ਮੁਹ ਕਾਲੇ ਤਿਨਾ ਨਿੰਦਕਾਂ ਨਰਕੇ ਘੋਰ ਪਵੰਨਿ। ਨਰਕ ਵਿੱਚ ਪੈਣਾ ਪੈਂਦਾ ਹੈ, ਇੱਥੇ ਅਤੇ ਉੱਥੇ ਦੋਵੇਂ ਜਗ੍ਹਾ ਬਦਨਾਮੀ ਮਿਲਦੀ ਹੈ ਅਤੇ ਨਰਕ ਦੀ ਅੱਗ ਦੇ ਵਿੱਚ ਸੜਨਾ ਪੈਂਦਾ ਹੈ। ਸੋ ਗੁਰੂ ਪਿਆਰਿਓ, ਨਿੰਦਿਆ ਤੋਂ, ਚੁਗਲੀ ਤੋਂ ਜਿੰਨਾ ਹੋ ਸਕੇ ਬਚਣਾ ਚਾਹੀਦਾ ਇਹਨਾਂ ਕਰਮਾਂ ਤੋਂ। ਸਤਿਗੁਰੂ ਸਾਨੂੰ ਬਖਸ਼ ਲੈਣ। ਨਾਮ ਜਪਿਆ ਕਰੋ, ਬਾਣੀ ਪੜ੍ਹ ਕਰਕੇ ਕਮਾਇਆ ਕਰੋ, ਸਤਿਗੁਰੂ ਜੀ ਤੁਹਾਨੂੰ ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।